ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਪੀਰਾਂ ਫਕੀਰਾਂ ਨੇ ਵੀ guru sahiban ਦੀ ਸੇਵਾ ਕੀਤੀ ਹੈ। ਉਹਨਾਂ ਵਿੱਚੋਂ ਇੱਕ ਨੇ ਪੀਰ ਬਾਬਾ ਵੈਲਾਤ ਸ਼ਾਹ ਜੀ। ਕੌਣ ਸੀ ਪੀਰ ਬਾਬਾ ਵੈਲਾਤ ਸ਼ਾਹ ਜੀ ਤੇ ਉਹਨਾਂ ਦਾ ਕੀ ਇਤਿਹਾਸ ਹੈ? ਕਿਸ ਦੀ ਯਾਦ ਵਿੱਚ, ਕਿਸ ਦੀ ਉਡੀਕ ਵਿੱਚ ਉਹ ਰੋਜ਼ ਝਾੜੂ ਦੀ ਸੇਵਾ ਕਰਿਆ ਕਰਦੇ ਸਨ ਅਤੇ ਉਸ ਰਾਹ ਤੇ ਪਾਣੀ ਛਿੜਕਿਆ ਕਰਦੇ ਸਨ? ਉਹਨਾਂ ਦਾ ਰੰਗਲਾ ਮਾਹੀ ਕੌਣ ਸੀ? ਇਸ ਇਤਿਹਾਸ ਨੂੰ ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ। ਗੁਰਦੁਆਰਾ ਝੰਡਾ ਸਾਹਿਬ, ਜਿੱਥੇ ਪੀਰ ਬਾਬਾ ਵੈਲਾਤ ਸ਼ਾਹ ਜੀ ਦੀ ਵੀ ਸਮਾਧੀ ਸੁਸ਼ੋਭਿਤ ਹੈ, ਗੁਰਦੁਆਰੇ ਦੇ ਨਾਲ ਨਾਲ ਪੀਰ ਬਾਬਾ ਜੀ ਦੀ ਵੀ ਦਰਗਾਹ ਹੈ। ਇਹ ਗੁਰਦੁਆਰਾ ਮਾਨਸਾ ਜ਼ਿਲ੍ਹੇ ਦੇ ਸਰਦੂਲਗੜ੍ਹ ਸ਼ਹਿਰ ਦੇ ਨੇੜੇ ਪੈਂਦੇ ਇੱਕ ਪਿੰਡ ਝੰਡਾ ਵਿਖੇ ਸੁਸ਼ੋਭਿਤ ਹੈ। ਇਹ ਇੱਕ ਇਤਿਹਾਸਿਕ ਮਹੱਤਤਾ ਰੱਖਣ ਵਾਲਾ ਨਗਰ ਹੈ। ਇਸ ਦਾ ਇਤਿਹਾਸ ਇਹ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਯੁੱਧਾਂ ਜੰਗਾਂ ਤੋਂ ਬਾਅਦ ਦਮਦਮਾ ਸਾਹਿਬ ਆ ਕੇ ਵਿਰਾਜੇ ਸਨ, ਉਦੋਂ ਪੀਰ ਬਾਬਾ ਵੈਲਾਤ ਸ਼ਾਹ ਜੀ ਝੰਡਾ ਨਗਰ ਵਿੱਚ ਰਹਿੰਦੇ ਸਨ ਤੇ ਪੀਰ ਬਾਬਾ ਜੀ ਨੂੰ ਇਹ ਉਡੀਕ ਸੀ ਕਿ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਉਹਨਾਂ ਕੋਲ ਉਹਨਾਂ ਨੂੰ ਮਿਲਣ ਜ਼ਰੂਰ ਆਉਣਗੇ। ਇਸੇ ਕਰਕੇ ਉਹ ਇਸ ਰਾਹ ਤੋਂ, ਜਿਹੜਾ ਝੰਡਾ ਨਗਰ ਤੋਂ ਲੈ ਕੇ ਦਮਦਮਾ ਸਾਹਿਬ ਵਿਖੇ ਸੀਗਾ, ਉਸ ਰਾਹ 'ਤੇ ਉਹ ਰੋਜ਼ ਝਾੜੂ ਦੀ ਸੇਵਾ ਕਰਿਆ ਕਰਦੇ ਸਨ ਅਤੇ ਰੋਜ਼ ਪਾਣੀ ਛਿੜਕਦੇ ਸਨ। ਆਪਣਾ ਨਿਤਨੇਮ ਕਰਕੇ, ਆਪਣੇ ਅੱਲਾ ਨੂੰ ਯਾਦ ਕਰਕੇ ਉਹ ਇਹ ਸੇਵਾ ਕਰਦੇ ਸਨ। ਅਤੇ ਜਦੋਂ ਲੋਕ ਉਹਨਾਂ ਨੂੰ ਪੁੱਛਦੇ ਸਨ ਕਿ ਤੁਸੀਂ ਇੱਦਾਂ ਕਿਉਂ ਕਰਦੇ ਹੋ, ਤਾਂ ਪੀਰ ਬਾਬਾ ਵੈਲਾਤ ਸ਼ਾਹ ਜੀ ਕਹਿੰਦੇ ਸਨ ਕਿ ਇਸ ਰਾਹ ਤੋਂ ਮੇਰੇ ਰੰਗਲੇ ਮਾਹੀ ਨੇ ਮੈਨੂੰ ਮਿਲਣ ਆਉਣਾ ਹੈ। ਅਤੇ ਉਹਨਾਂ ਦਾ ਰੰਗਲਾ ਮਾਹੀ ਸੀ ਗੁਰੂ ਗੋਬਿੰਦ ਸਿੰਘ ਜੀ। ਉਹਨਾਂ ਦੇ ਇੰਤਜ਼ਾਰ ਵਿੱਚ ਉਹ ਹਰ ਰੋਜ਼ ਉਹਨਾਂ ਲਈ ਰਸਤਾ ਸਵਾਰ ਕੇ ਰੱਖਦੇ ਸਨ ਕਿ ਉਹ ਇੱਕ ਦਿਨ ਜ਼ਰੂਰ ਆਉਣਗੇ ਔਰ ਉਹਨਾਂ ਨੂੰ ਨਜ਼ਰੀ ਨਿਹਾਲ ਕਰਨਗੇ। ਸੇਵਾ ਕਰਦੇ ਹੋਏ ਪੀਰ ਬਾਬਾ ਵੈਲਾਤ ਸ਼ਾਹ ਜੀ ਨੂੰ ਇਹ ਮਨ ਵਿੱਚ ਪੂਰਾ ਯਕੀਨ ਅਤੇ ਪੂਰਾ ਵਿਸ਼ਵਾਸ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਮਿਲਣ ਜ਼ਰੂਰ ਆਉਣਗੇ, ਇਸ ਸਥਾਨ 'ਤੇ ਉਹ ਜ਼ਰੂਰ ਆਉਣਗੇ, ਔਰ ਉਹਨਾਂ ਦਾ ਯਕੀਨ ਸੱਚ ਹੋਇਆ। ਗੁਰੂ ਗੋਬਿੰਦ ਸਿੰਘ ਜੀ ਜਦੋਂ ਹਜ਼ੂਰ ਸਾਹਿਬ ਪਰਤ ਰਹੇ ਸਨ ਅਤੇ ਰਸਤੇ ਵਿੱਚ ਉਹ ਪਿੰਡ ਝੰਡਾ ਕਲਾਂ ਵਿੱਚ ਅੰਤਰਯਾਮੀ ਰੂਪ ਮਨ ਵਿੱਚ ਧਾਰ ਕੇ ਕਿ ਇੱਥੇ ਇੱਕ ਉਹਨਾਂ ਦਾ ਪਿਆਰਾ ਰਹਿੰਦਾ ਹੈ ਜੋ ਉਹਨਾਂ ਦੀ ਉਡੀਕ ਕਰ ਰਿਹਾ ਹੈ, ਉਹਨੂੰ ਮਿਲਣ ਆਏ। ਇਸ ਸਥਾਨ 'ਤੇ ਆ ਕੇ ਉਹਨਾਂ ਨੇ ਇਸ ਸਥਾਨ ਤੋਂ ਇਸ ਸਥਾਨ ਨੂੰ ਭਾਗਾਂ ਭਰਿਆ ਕਰ ਦਿੱਤਾ। ਪੀਰ ਬਾਬਾ ਵੈਲਾਤ ਸ਼ਾਹ ਜੀ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ। ਉਹਨਾਂ ਦੀ ਸੇਵਾ ਵੇਖ ਕੇ ਜਿਹੜੇ ਉਹਨਾਂ ਦੀ ਮਨ ਵਿੱਚ ਇੱਛਾ ਸੀ, ਜਿਸ ਕਰਕੇ ਉਹ ਰੋਜ਼ ਰਸਤਾ ਸਵਾਰਦੇ ਸੀ, ਇਸ ਸੇਵਾ ਨੂੰ ਪ੍ਰਵਾਨ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਵਰ ਦਿੱਤਾ ਕਿ ਜਿਹੜਾ ਵੀ ਉਹਨਾਂ ਦੀ ਦਰਗਾਹ 'ਤੇ ਆ ਕੇ ਆਪਣੀ ਮਨੋਕਾਮਨਾ ਦਿਲੋਂ ਮੰਗੇਗਾ, ਉਸ ਦੀ ਇੱਛਾ ਪੂਰੀ ਹੋਏਗੀ, ਅਤੇ ਉਹਨਾਂ ਨੂੰ ਦੁੱਧ ਅਤੇ ਪੁੱਤ ਦਾ ਵਰ ਦਿੱਤਾ। ਜਿਹੜਾ ਵੀ ਸ਼ਰਧਾਲੂ ਉੱਥੇ ਜਾ ਕੇ ਆਪਦੇ ਦਿਲੋਂ ਸੱਚੀ ਫਰਿਆਦ ਕਰਦਾ ਹੈ, ਉਹਦੀ ਫਰਿਆਦ ਪੂਰੀ ਹੁੰਦੀ ਹੈ। ਝੰਡੇ ਨਗਰ ਦਾ ਜਿਹੜਾ ਪਾਣੀ ਸੀ ਉਹ ਵੀ ਖਾਰਾ ਅਤੇ ਕੌੜਾ ਮੰਨਿਆ ਜਾਂਦਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਉਸ ਜਲ ਨੂੰ।
ਅਤੇ ਤੇਈ ਕੱਤੇ ਨੂੰ ਭਾਰੀ ਜੋੜ ਮੇਲਾ ਲੱਗਦਾ ਹੈ ਅਤੇ ਦਿਨ ਵੀਰਵਾਰ ਨੂੰ ਵੀ ਸੰਗਤਾਂ ਪੀਰ ਬਾਬਾ ਵੈਲਾਤ ਸ਼ਾਹ ਦੀ ਦਰਗਾਹ 'ਤੇ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਹਨ ਅਤੇ ਦੁੱਧ ਅਤੇ ਅਲੱਗ-ਅਲੱਗ ਮਹਾਂਪੁਰਖਾਂ, ਬੁੱਢਾ ਦਲ ਸਭ ਦੀਆਂ ਤਸਵੀਰਾਂ ਲਗਾ ਕੇ ਥੱਲੇ ਇਤਿਹਾਸ ਲਿਖਿਆ ਹੋਇਆ ਹੈ, ਜਿਹੜਾ ਕਿ ਆਪਾਂ ਅਗਰ ਜਦੋਂ ਵੀ ਆਪਾਂ ਉੱਥੇ ਦਰਸ਼ਨ ਮੇਲੇ ਕਰਨ ਜਾਂਦੇ ਹਨ ਤਾਂ ਆਪਣਾ ਫਰਜ਼ ਬਣਦਾ ਹੈ ਕਿ ਉਹ ਇਤਿਹਾਸ ਜ਼ਰੂਰ ਪੜ੍ਹ ਕੇ ਆਈਏ। ਉਸ ਇਤਿਹਾਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਵਿਛੋੜੇ ਬਾਰੇ ਵੀ ਦੱਸਿਆ ਗਿਆ ਹੈ। ਅਤੇ ਸੰਗਤਾਂ ਗੁਰੂ ਘਰ ਮੱਥਾ ਟੇਕ ਕੇ ਫਿਰ ਪੀਰ ਬਾਬਾ ਵੈਲਾਤ ਸ਼ਾਹ ਦੀ ਦਰਗਾਹ 'ਤੇ ਜਾਂਦੀਆਂ ਹਨ। ਉੱਥੋਂ ਮੱਥਾ ਟੇਕ ਕੇ ਨਿਸ਼ਾਨ ਸਾਹਿਬ ਦੇ ਸਾਹਮਣੇ ਇਸ ਸਥਾਨ 'ਤੇ ਜਿੱਥੇ ਗੁਰੂ ਸਾਹਿਬਾਨਾਂ ਅਤੇ ਅਲੱਗ-ਅਲੱਗ ਮਹਾਂਪੁਰਖਾਂ ਦੀਆਂ ਤਸਵੀਰਾਂ ਲੱਗੀਆਂ ਹਨ, ਉੱਥੇ ਵੀ ਮੱਥਾ ਟੇਕਦੀਆਂ ਹਨ ਅਤੇ ਦਰਸ਼ਨ ਮੇਲੇ ਕਰਦੀਆਂ ਹਨ। ਇਸ ਸਥਾਨ 'ਤੇ ਗੁਰੂ ਘਰ ਵੱਲੋਂ ਪੂਰੇ ਨਗਰ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਂਦਾ ਹੈ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੁੰਦਾ ਹੈ ਅਤੇ ਸੰਗਤਾਂ ਵੱਧ ਚੜ੍ਹ ਕੇ ਇਸ ਨਗਰ ਕੀਰਤਨ ਵਿੱਚ ਸੇਵਾ ਕਰਦੀਆਂ ਹਨ। ਜੇ ਇਸ ਵੀਡੀਓ ਵਿੱਚ ਕੋਈ ਵੀ ਜਾਣਕਾਰੀ ਦਿੰਦੇ ਹੋਏ ਜਾਂ ਮੇਰੇ ਤੋਂ ਬੋਲਦੇ ਹੋਏ ਕੋਈ ਵੀ ਸ਼ਬਦ ਉੱਚਾ ਨੀਵਾਂ ਜਾਂ ਗਲਤ ਹੋ ਗਿਆ ਹੋਵੇ ਤਾਂ ਕਿਰਪਾ ਕਰਕੇ ਮੈਨੂੰ ਮਾਫ ਕਰਨਾ ਜੀ। ਧੰਨਵਾਦ ਜੀ। ਅਤੇ ਇੱਦਾਂ ਦੀਆਂ ਵੀਡੀਓਜ਼ ਡੇਲੀ ਜਾਣਨ ਲਈ ਇਤਿਹਾਸ।